ਡੇਅਰੀ ਵਾਲੇ ਦੇ ਵੱਲੋਂ ਸ਼ਰੇਆਮ ਪੰਜਾਬ ਸਰਕਾਰ ਦੇ ਹੁਕਮਾਂ ਦੀਆਂ ਧੱਜੀਆਂ ਉਡਾਉਂਦੇ ਨਜਾਇਜ਼ ਤੌਰ ਤੇ ਬੋਰਿੰਗ ਦਾ ਕੰਮ ਕੀਤਾ ਜਾ ਰਿਹਾ ਸੀ। ਜਦੋਂ ਮੌਕੇ ਤੇ ਜਾ ਕੇ ਵੇਖਿਆ ਗਿਆ ਤੇ ਬੋਰਿੰਗ ਮਸ਼ੀਨਾਂ ਦੇ ਰਾਹੀਂ ਜ਼ਮੀਨ 'ਚ ਪਾਈਪਾਂ ਪਾਈਆਂ ਜਾ ਰਹੀਆਂ ਸਨ। ਪੱਤਰਕਾਰਾਂ ਦੇ ਵੱਲੋਂ ਮੌਕੇ ਦੀ ਵੀਡੀਓ ਬਣਾਉਣ ਤੋਂ ਬਾਅਦ ਜਦ ਮਸ਼ੀਨ ਆਪਰੇਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਹੈ ਕਿ ਡੇਅਰੀ ਵਾਲੇ ਦੇ ਕਹਿਣ ਤੇ ਬੋਰਿੰਗ ਦਾ ਕੰਮ ਚੱਲ ਰਿਹਾ। ਜਦੋਂ ਡੇਅਰੀ ਮਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਖੁਲਾਸਾ ਹੋਇਆ ਹੈ ਕਿ ਜਿਹੜਾ ਬੋਰ ਕੀਤਾ ਜਾ ਰਿਹਾ ਹੈ ਉਹ ਪੁਰਾਣੇ ਬੋਰ ਦੇ ਖਰਾਬ ਹੋਣ ਕਰਕੇ ਹੋ ਰਿਹਾ ਹੈ, ਪਰ ਇਸ ਦੀ ਕੋਈ ਮਨਜ਼ੂਰੀ ਨਗਰ ਨਿਗਮ ਅਧਿਕਾਰੀਆਂ ਤੋਂ ਨਹੀਂ ਲਈ ਗਈ। ਤੇ ਇਸ ਬਾਬਤ ਜਦ ਨਗਰ ਨਿਗਮ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਡੇਅਰੀ ਮਾਲਕ ਦੇ ਕੋਲੋਂ ਹੋ ਰਹੀ ਬੋਰਿੰਗ ਦੀ ਮਨਜ਼ੂਰੀ ਬਾਰੇ ਪੁੱਛਿਆ ਗਿਆ ਤਾਂ ਉਸਨੇ ਮੰਨਿਆ ਕਿ ਉਸਨੇ ਇਸ ਦੀ ਕੋਈ ਵੀ ਮਨਜ਼ੂਰੀ ਨਹੀਂ ਲਈ, ਜਿਸ ਨੂੰ ਵੇਖਦਿਆਂ ਅਧਿਕਾਰੀ ਦੇ ਵੱਲੋਂ ਡੇਅਰੀ ਮਾਲਕ ਨੂੰ ਮਨਜ਼ੂਰੀ ਮਿਲਣ ਤੱਕ ਕੰਮ ਬੰਦ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ।
ਹਾਂਜੀ।
ਤੁਹਾਡੇ ਕੋਲੇ ਪਰਮਿਸ਼ਨ ਸੀ ਜਾਂ ਨਹੀਂ?
ਬੋਲੋ।
ਵੀਰੇ, ਹੁਣ ਅਧਿਕਾਰੀ ਆਏ ਨੇ ਤੇ ਕੀ ਚੈਕਿੰਗ ਹੋਈ ਹੈ ਕੀ?
ਹਾਂਜੀ। ਬਾਊ ਜੀ, ਇਹਨਾਂ ਨੇ ਚੈਕਿੰਗ ਕੀਤੀ ਹੈ। ਉਹ ਕਹਿੰਦੇ ਸੀਗੇ ਵੀ ਜਿਹੜੀ ਚੀਜ਼ ਦੀ ਆਪਾਂ ਨੂੰ ਨਹੀਂ ਸਮਝ ਸੀ, ਉਹ ਕਹਿੰਦੇ ਵੀ ਪਰਮਿਸ਼ਨ ਲੈ ਕੇ ਕੰਮ ਹੁੰਦੇ ਆ।
ਤੇ ਅਸੀਂ ਵੀ ਤੁਹਾਨੂੰ ਇਹੀ ਪੁੱਛ ਰਹੇ ਸੀ, ਤੁਸੀਂ ਕਹਿ ਰਹੇ ਮੇਰੇ ਕੋਲ ਪਰਮਿਸ਼ਨ ਹੈਗੀ, ਪਰਮਿਸ਼ਨ ਤਾਂ ਹੈ ਨਹੀਂ ਸੀ ਨਾ।
ਨਹੀਂ, ਮੈਨੂੰ ਮੈਨੂੰ ਇਹ ਲੱਗਿਆ ਵੀ ਜਿਹੜਾ ਆਪਾਂ ਪਾਣੀ ਦੀ ਰਸੀਦ ਦਿੰਨੇ ਆ ਨਾ ਜਾਂ ਜਮ੍ਹਾਂ ਕਰਾਉਂਦੇ ਹੈਗੇ ਆ ਤੇ ਉਹੀ ਆਪਣਾ ਹੁੰਦਾ ਆ।
ਹੂੰ ਹੂੰ ਹੂੰ
ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਸੀ।
ਅੱਛਾ ਅੱਛਾ, ਤੇ ਹੁਣ
ਤੇ ਹੁਣ ਇਹਨਾਂ ਨੇ ਮੈਨੂੰ ਸਮਝਾਇਆ ਤੇ ਉਹ ਕਹਿੰਦੇ ਤੁਸੀਂ ਇਹਨੂੰ ਇੱਕ ਵਾਰ ਰੋਕੋ, ਪਰਮਿਸ਼ਨ ਲੈ ਕੇ ਆਪਣਾ ਫੇਰ ਸ਼ੁਰੂ ਕਰੋ।
ਮਤਲਬ ਆਪਾਂ ਤੁਹਾਡੇ ਵੱਲੋਂ ਹੁਣ ਸਪਸ਼ਟ ਹੈ ਕਿ ਇਹ ਦੂਸਰਾ ਬੋਰ ਕੀਤਾ ਜਾ ਰਿਹਾ ਸੀ, ਨਵਾਂ ਹੀ ਬੋਰ ਸੀ ਨਾ ਇਹ?
ਭਾਈ, ਨਵਾਂ ਨਹੀਂ ਕਹਿ ਸਕਦੇ
ਬਿਨਾਂ ਪਰਮਿਸ਼ਨ।
ਚਲੋ ਇਸ ਗੱਲ ਦਾ ਸਪਸ਼ਟੀਕਰਨ ਦੇ ਦਿਓ ਕਿ ਤੁਹਾਡੇ ਕੋਲੇ ਮੌਜੂਦਾ ਸਮੇਂ ਦੇ
ਵੀ ਇਹ ਨਵਾਂ ਨਹੀਂ ਕਹਿ ਸਕਦੇ। ਆਹ ਦੇਖ ਲਓ ਤੁਸੀਂ, ਆਹ ਵੀ ਦਿਖਾ ਦਿਓ ਮੇਰੇ ਆਹ ਰੇਤਾ।
ਤੁਹਾਡੇ ਕੋਲ ਇਸ ਚੀਜ਼ ਦੀ ਪਰਮਿਸ਼ਨ ਨਹੀਂ ਸੀਗੀ ਨਾ ਜੀ?
ਤੁਹਾਡੇ ਕੋਲ ਹੁਣ ਪਰਮਿਸ਼ਨ ਹੈ ਨਹੀਂ ਸੀ ਨਾ ਇਹ ਕਰਨ ਦੀ, ਕੰਮ ਜਿਹੜਾ ਹੋ ਰਿਹਾ, ਪਰਮਿਸ਼ਨ ਨਹੀਂ ਸੀ ਨਾ, ਮੈਂ ਇਹੀ ਪੁੱਛਦਾ ਪਿਆ ਤੁਹਾਨੂੰ।
ਭਾਈ ਸਮਝੇ ਨਹੀਂ ਗਏ।
ਤੁਸੀਂ ਆਹੀ ਦੱਸੋ ਨਾ, ਤੁਹਾਡੇ ਕੋਲ
ਸੀ ਜਾਂ ਨਹੀਂ?
ਹਾਂ ਜਾਂ ਨਾ ਜੀ ਜਵਾਬ ਹੈ ਜੀ,
ਪਰਮਿਸ਼ਨ ਸੀਗੀ ਕਿ ਨਹੀਂ, ਬਸ ਗੱਲ
ਹਾਂ
ਹਾਂ ਜਾਂ ਨਾ ਜੀ
ਖਤਮ।
ਜਾਂ ਨਾ ਜਵਾਬ ਦਿਓ, ਪਰਮਿਸ਼ਨ ਹੈਗੀ ਸੀ ਜਾਂ ਨਹੀਂ ਸੀ?
ਜਵਾਬ ਹੈ, ਬਸ
ਨਹੀਂ ਜੀ, ਨਹੀਂ ਸੀਗੀ।
ਨਹੀਂ ਸੀ ਨਾ, ਬਸ।
ਝੂਠ ਕਾਹਨੂੰ ਕਹਿਣਾ।
ਕੀ ਨਾਮ ਹੈ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਹਾਂ
ਮੈਂ ਜ਼ੋਨ ਬੀ ਨਗਰ ਨਿਗਮ ਲੁਧਿਆਣਾ ਤੋਂ ਆਇਆ ਵਾਂ ਜੀ।
ਹਾਂਜੀ
ਸਾਡੇ ਉੱਚ ਅਧਿਕਾਰੀਆਂ ਵੱਲੋਂ, ਐਸਡੀਓ ਸਾਹਿਬ ਵੱਲੋਂ ਸਾਨੂੰ ਭੇਜਿਆ ਗਿਆ ਸੀਗਾ ਮੌਕਾ ਦੇਖਣ ਲਈ।
ਜੀ।
ਤੇ ਮੌਕੇ ਤੇ ਜਦੋਂ ਦੇਖਿਆ ਜੀ, ਇਹਨਾਂ ਦਾ ਪੁਰਾਣਾ ਬੋਰ ਸੀਗਾ, ਉਹ ਪਾਸ ਕੀਤਾ ਹੋਇਆ ਸੀਗਾ ਤੇ ਉਹ ਇਹਨਾਂ ਦਾ ਉਹ ਧੱਸ ਗਿਆ ਸੀ ਜਾਂ ਰੇਤਾ ਮਾਰਨ ਲੱਗ ਗਿਆ ਸੀਗਾ।
ਹਾਂ।
ਉਹ ਇਹਨਾਂ ਦੇ ਦੂਜੀ ਥਾਂ ਤੇ ਨਵਾਂ ਕਰ ਲਿਆ ਜੀ।
ਮਤਲਬ ਨਵੇਂ ਦੀ ਪਰਮਿਸ਼ਨ ਹੈਗੀ ਸੀਗੀ?
ਨਵੇਂ ਦੀ ਇਹਨਾਂ ਨੇ ਪਰਮਿਸ਼ਨ ਨਹੀਂ ਲਈ। ਜਦੋਂ ਸਾਡੇ ਵੱਲੋਂ ਮੌਕਾ ਦੇਖਿਆ ਗਿਆ ਜੀ, ਇਹਨਾਂ ਕੋਲ ਪੁਰਾਣੀਆਂ ਰਸੀਦਾਂ ਨੇ ਪੁਰਾਣੇ ਬੋਰ ਦੀਆਂ ਜੀ।
ਹੂੰ।
ਠੀਕ ਹੈ, ਜਦੋਂ ਨਵਾਂ ਦੇਖਿਆ ਗਿਆ, ਉਹ ਨਵੇਂ ਦੀ ਪਰਮਿਸ਼ਨ ਨਹੀਂ ਸੀ ਤੇ ਉਹ ਇਹਨਾਂ ਨੂੰ ਆਪਾਂ ਸਾਰਾ ਕੁਝ ਦੇਖ ਲਿਆ, ਅਸੀਂ ਫੋਟੋਆਂ ਖਿੱਚ ਲਈਆਂ ਨੇ, ਵੀਡੀਓਗ੍ਰਾਫੀ ਕਰ ਲਈ ਹੈ ਜੀ।
ਹੂੰ। ਹੂੰ।
ਠੀਕ ਹੈ ਜੀ, ਇਹ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸ ਦਿੱਤਾ ਗਿਆ ਵਾ ਤੇ ਇਹਨਾਂ ਨੂੰ ਵੀ ਦੱਸਤਾ ਵੀ ਇਹਨਾਂ ਕੋਲ ਸ਼ਾਇਦ ਜਾਂ ਇਹਨਾਂ ਨੂੰ ਨੌਲੇਜ ਨਹੀਂ ਸੀ ਕਿ ਵੀ ਪਰਮਿਸ਼ਨ ਲੈਣੀ ਪੈਂਦੀ ਨਵੇਂ ਬੋਰ ਦੀ ਜਾਂ ਕੁਝ ਵੀ ਸੀ।
ਹੂੰ ਹੂੰ ਹੂੰ
ਹੁਣ ਇਹਨਾਂ ਨੂੰ ਦੱਸਤਾ ਵਾ ਜੀ, ਇਹ ਨਵਾਂ ਬੋਰ ਇਹਨਾਂ ਦਾ ਬੰਦ ਹੋ ਜਾਊਗਾ, ਇੱਥੇ ਕੰਮ ਰੁਕ ਜਾਊਗਾ ਜੀ ਤੇ ਪਰਮਿਸ਼ਨ ਲੈਣਗੇ ਤਾਂ ਕਰ ਸਕਣਗੇ ਆਪਣੇ ਨਵੇਂ ਬੋਰ ਦੀ ਜੀ।
ਹੂੰ ਹੂੰ। ਸਰ, ਜੇਕਰ ਗੱਲ ਕਰੀਏ, ਇਹਨਾਂ ਨੇ ਪੁਰਾਣਾ ਬੋਰ ਲਗਾਇਆ, ਇਹਨਾਂ ਨੂੰ ਇੰਨਾ ਪਤਾ ਵੀ ਮੈਂ ਪੁਰਾਣਾ ਬੋਰ ਜਦੋਂ ਕਰਵਾਇਆ ਸੀ ਮੈਂ ਪਰਮਿਸ਼ਨ ਲਈ ਸੀ, ਫਿਰ ਨਵੇਂ ਬਾਰੇ ਇਹਨਾਂ ਨੂੰ ਨੌਲੇਜ ਕਿੱਦਾਂ ਨਹੀਂ ਸੀ?
ਹਾਂਜੀ, ਉਹੀ ਤਾਂ ਹੈ ਨਾ ਜੀ। ਹੁਣ ਸਾਨੂੰ ਵੀ ਜਿੱਥੋਂ ਹੁਣ ਸਾਨੂੰ ਸਾਡੇ ਸਾਹਿਬ ਨੇ ਭੇਜਿਆ ਜੀ, ਐਸਡੀਓ ਸਾਹਿਬ ਨੇ ਭੇਜਿਆ ਸੀ, ਮੌਕਾ ਚੈੱਕ ਕਰ ਲਿਆ ਵਾ ਜੀ ਤੇ ਹੁਣ ਇਹਨਾਂ ਨੂੰ ਦੱਸਤਾ ਜੀ, ਇਹ ਅੱਗੇ ਬੋਰ ਨਹੀਂ ਕਰ ਸਕਦੇ ਆਪਦਾ ਨਵਾਂ ਬੋਰ।
ਹੂੰ। ਸਰ, ਹੁਣ ਇਹਨਾਂ ਤੇ ਕਾਰਵਾਈ ਹੋਊਗੀ? ਮਤਲਬ ਕਿ ਕਿਤੇ ਨਾ ਕਿਤੇ ਬਣਦੀ ਕਾਰਵਾਈ ਹੋਏਗੀ?
ਇਹਨਾਂ ਦੀ ਕੀ ਬਣਦੀ ਕਾਰਵਾਈ ਕੁਝ ਹੋਰ?
ਹਾਂਜੀ, ਇਹ ਸਾਡੇ ਹੁਣ ਜਿਵੇਂ ਸਾਹਿਬ ਨੇ ਜੀ, ਐਸਡੀਓ ਸਾਹਿਬ ਨੇ, ਜੇਈ ਸਾਹਿਬ ਉਹਨਾਂ ਨੇ, ਉਹ ਆਪਣੇ ਵੱਲੋਂ ਕਾਰਵਾਈ ਕਰਨਗੇ ਜੀ ਆਪਦੇ।
ਹੂੰ
ਅਸੀਂ ਆਪਣੇ ਵੱਲੋਂ ਫੋਟੋਆਂ ਵਗੈਰਾ ਜਾਂ ਵੀਡੀਓ ਕਰਕੇ ਉਹਨਾਂ ਨੂੰ ਭੇਜ ਦਿੱਤੀ ਗਈ ਹੈ ਜੀ।
ਹੂੰ।
ਹੁਣ ਅੱਗੇ ਦੀ ਕਾਰਵਾਈ ਸਾਡੇ ਉੱਚ ਅਧਿਕਾਰੀ ਕਰਨਗੇ ਜੀ।
ਤੇ ਹੁਣ ਜਿਹੜਾ ਇਹ ਜਿਹੜੀ ਮਸ਼ੀਨ ਹੈ ਜਿਹਦੀ ਲਗਾਈ ਗਈ ਹੈ, ਇਹ ਵੀ ਜ਼ਬਤ ਹੋਏਗੀ ਜਾਂ ਕਿੱਦਾਂ ਕੀ ਕਾਰਵਾਈ ਹੋਏਗੀ?
ਹਾਂਜੀ, ਇਹਦੇ ਵਾਸਤੇ ਹੀ ਸਾਡੇ ਜਿਹੜੇ ਵੀ ਉੱਚ ਅਧਿਕਾਰੀ ਨੇ, ਉਹ ਆਪਣੇ ਐਂਡ ਤੇ ਜੋ ਹਨਾ ਵੀ ਆਪਣਾ ਉਹ ਕਾਰਵਾਈ ਆ ਜੋ ਵੀ ਉਹ ਕਰਨਗੇ ਆਪਣੇ ਐਂਡ ਤੇ ਜੀ।
ਕਿਤੇ ਨਾ ਕਿਤੇ ਮਸ਼ੀਨ ਵਾਲੇ ਦੀ ਵੀ ਗਲਤੀ ਹੈ ਨਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਬੋਰ ਕਰ ਰਿਹਾ, ਇਹਨਾਂ ਕੋਲ ਪਰਮਿਸ਼ਨ ਹੈ ਜਾਂ ਨਹੀਂ ਹੈ।
ਹਾਂਜੀ।
ਵੀ ਇਹ ਹਾਂ,
ਹਾਂਜੀ, ਇਹ ਉਹਨੂੰ ਪਹਿਲਾਂ ਹੀ ਇੱਦਾਂ ਵੀ ਮਸ਼ੀਨ ਵਾਲੇ ਨੂੰ ਦੇਖ ਲੈਣੀ ਚਾਹੀਦੀ ਪਰਮਿਸ਼ਨ ਲਿਖਤੀ ਰੂਪ 'ਚ ਹੈ ਜਾਂ ਨਹੀਂ।
ਉਹਦੀ ਵੀ ਗਲਤੀ ਹੈ ਨਾ, ਤੇ ਉਹਦੇ ਤੇ ਵੀ ਹੋਏਗੀ ਕਾਰਵਾਈ ਮਸ਼ੀਨ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਉਹ ਕਰਾਂਗੇ ਜੀ ਹੁਣ ਕਾਰਵਾਈ ਜੋ ਵੀ ਹੈ ਜੀ, ਉੱਚ ਅਧਿਕਾਰੀ ਸਾਡੇ ਕਰਨਗੇ ਜੀ, ਜੋ ਬਣਦੀ ਕਾਰਵਾਈ ਹੈ ਜੀ ਇਹਨਾਂ ਦੇ।
ਧੰਨਵਾਦ, ਠੀਕ ਹੈ, ਮਿਹਰਬਾਨੀ।